ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਲਵਿੰਦਰ ਸਿੰਘ ਬਾਈ ਸੰਧੂ ਸਿੰਘ ਹੋਰਾਂ ਦੇ ਕੋਲ ਦੋਸਤੋ ਆਏ ਆ ਤੇ ਪਸ਼ੂ ਵਪਾਰ ਦਾ ਕੰਮ ਆ। ਕਾਫੀ ਪਸ਼ੂ ਜਿਹੜੇ ਆਪਾਂ ਤੁਹਾਨੂੰ ਇਸ ਘਰੋਂ ਦਿਖਾਏ ਆ ਦੋਸਤੋ, ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਹੋਣਗੀਆਂ। ਦੋਵੇਂ ਮੱਝਾਂ ਦੋਸਤੋ ਗੱਭਣ ਆ, ਠੀਕ ਆ, ਤਿਆਰੀ ਦੇ ਵਿੱਚ ਆ, ਸੂਣ ਦਾ ਬਿਲਕੁਲ ਨੇੜ ਆ। ਤੇ ਪੂਰੀ ਇਹਨਾਂ ਮੱਝਾਂ ਦੀ ਜਾਣਕਾਰੀ ਹੈ ਜਿਹੜੀ ਦੋਸਤੋ ਉਹ ਆਪਾਂ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਸੋ ਜਿਹੜਾ ਐਨੀਮਲ, ਜਿਹੜਾ ਪਸ਼ੂ ਤੁਹਾਨੂੰ ਪਸੰਦ ਆ ਦੋਸਤੋ, ਤਸੱਲੀ ਆ, ਟਿੱਪ ਕੇ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਬਾਕੀ ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਦੱਸ ਦਿਆਂਗੇ। 16 ਅੱਜ 17 ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਕੱਲ੍ਹ 18 ਅਗਸਤ ਨੂੰ ਮਾਰਨਿੰਗ ਸਵੇਰ 6 ਵਜੇ ਦੋਸਤੋ ਇਹ ਵੀਡੀਓ ਅਪਲੋਡ ਕਰ ਦਿਆਂਗੇ, ਠੀਕ ਆ। ਬਾਕੀ ਮੱਝਾਂ ਚੰਗੀਆਂ ਨੇ, ਪੂਰੀਆਂ ਰਾਜੀ ਆ, ਹੈਵੀ ਬਾਡੀ weight ਦੀਆਂ ਨੇ, ਠੀਕ ਆ ਜੀ, ਫੁੱਲ ਵਜਨਦਾਰ। ਗੱਲਬਾਤ ਆਪਾਂ ਕਰਦੇ ਹਾਂ ਜੀ, ਆਜੋ ਪੂਰੀ ਡਿਟੇਲ ਆਪਾਂ ਜਾਣ ਲੈਂਦੇ ਹਾਂ ਇਹਨਾਂ ਮੱਝਾਂ ਦੀ ਕੀ ਇਨਫੋਰਮੇਸ਼ਨ ਆ। ਸੋ ਪਸ਼ੂ ਜਿਹੜੇ ਆ ਦੋਸਤੋ ਚੰਗੇ ਆ, ਠੀਕ ਆ। ਰੇਟ ਭਾਅ ਪੜਤੇ ਵੀ ਜਿਹੜੇ ਦੋਸਤੋ ਇਹਨਾਂ ਮੱਝਾਂ ਦੇ ਅਕੋਰਡਿੰਗ ਰੇਟ ਵਾਜਬ ਤੁਹਾਨੂੰ ਲੱਗੂਗਾ, ਪਸੰਦ ਰੇਟ ਭਾਅ ਪੜਤਾ ਆਊਗਾ। ਆਜੋ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਰਾਜੀ ਬਾਜੀ ਜੀ।
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਸਾਡੇ ਵਧੀਆ ਬੈਸਟ ਆ ਪੂਰੇ।
ਚਲੋ ਅੱਜ ਮੱਝਾਂ ਦੋ ਆਪਣੇ ਕੋਲ, ਦੋਵੇਂ ਗੱਭਣ ਆ ਜੀ, ਠੀਕ ਆ।
ਆ ਦੋਨੋਂ ਗੱਭਣਾਂ ਸੰਧੂ ਸਾਹਿਬ। ਹਾਂਜੀ।
ਕਿੰਨੇ ਕਿੰਨੇ ਦਿਨ ਵੈਸੇ ਦੋਵੇਂ ਮੈਨੂੰ ਤਾਂ ਵੀ ਹੈ ਬਰਾਬਰ ਦਾ, ਬਿਲਕੁਲ ਬਣੀਆਂ ਬਰਾਬਰ ਦੀਆਂ ਪਈਆਂ।
ਇਹ ਹਫ਼ਤਾ ਲੈ ਜੂਗੀ, ਉਹਨੇ 10 ਦਿਨ ਲੈ ਜਾਣੇ ਆ।
ਇੱਕ 10 ਦਿਨ ਤੇ ਇੱਕ ਹਫ਼ਤੇ ਦੀ ਕੱਚੀ ਆ,
ਹਾਂ ਵੀ ਦੁੱਧ ਦੀ ਮਹੀਂ ਦੀ ਬਹੁਤ ਸਿਫਤ ਗਰੰਟੀ ਵਾਲੀਆਂ, 12 12 13 13 ਕਿਲੋ ਗਰੰਟੀ ਦਿਆਂਗੇ ਆਪਾਂ।
ਠੀਕ ਹੈ ਜੀ,
ਥਣਾਂ ਥੁਣਾਂ ਚੰਗੀਆਂ ਸਾਫ਼ ਆ, ਐ ਬਰਾਬਰ ਬਰਾਬਰ।
ਠੀਕ ਹੈ, ਠੀਕ ਹੈ। ਤੇਪੜ ਤੁੱਪਣਾ ਪੂਰੀਆਂ ਵਰਦੀਆਂ ਪੋਲੀਆਂ ਹੋਣਗੀਆਂ ਹੈ,
ਕੋਈ ਵੀਰ ਆ ਜੇ ਨਾ ਆ ਜੇ, ਆਪਾਂ ਗਰੰਟੀ ਤੇ ਭੇਜ ਦਿਆਂਗੇ।
ਠੀਕ ਹੈ ਜੀ। ਸੋ ਦੋਸਤੋ ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰ ਲੇ, ਚਾਹੇ ਤੁਸੀਂ ਘਰੇ ਤਸੱਲੀ ਆਣ ਕੇ ਕਰ ਲਿਓ, ਵੀ ਇੱਕ ਜੀ ਇੱਕੋ ਜੀ ਗੱਲ ਹੈਗੀ ਆ, ਠੀਕ ਆ। ਬਾਕੀ ਭਰਿਆ ਭਾਂਡਾ ਹੈ, ਟਿੱਪ ਕੇ ਤਸੱਲੀ ਕਰ ਲਿਓ, ਭਰਾ ਕੇ ਕੋਈ ਪਾਈਆ ਖੰਡ, ਅੱਧਾ ਕਿਲੋ ਦੁੱਧ, ਜਿੰਨਾ ਮਰਜ਼ੀ ਜਿਹੜਾ ਦੋਸਤੋ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਆ। ਇੱਕ ਵਾਰੀ ਪੂਰੀ ਬਾਡੀ ਬਣਤਰ, ਪੂਰਾ ਬਾਡੀ ਸਟਰਕਚਰ ਜਿਹੜਾ ਇਹਨਾਂ ਮੱਝਾਂ ਦਾ ਤੁਹਾਨੂੰ ਜਿਹੜਾ ਦਿਖਾ ਦਿੰਨੇ ਆ। ਬਿਲਕੁਲ ਸੋਹਣੀਆਂ ਮੱਝਾਂ ਹੈਗੀਆਂ ਦੋਸਤੋ।
ਖੋਲ ਖੋਲ ਦੁੱਧ ਦੇ ਸਾਰੀ
ਸੂਵੇ ਬੇਸ਼ੱਕ ਪੁੱਛ ਲਾਂਗੇ ਆਪਾਂ ਕਿੰਨਵੇਂ ਸੂਵੇ ਸੂਣੀਆਂ ਨੇ। ਥਣ ਲੇਵੇ ਸਫਾਈ ਆ ਤੇ ਹਾਈਟ ਮੀਡੀਅਮ ਆ, ਭਾਰੀਆਂ ਨੇ, ਵਜਨ ਵੱਟੇ ਵਾਲੀਆਂ ਨੇ ਦੋਸਤੋ, ਵਜਨ ਲੋਡ ਵਾਲੀਆਂ ਨੇ, ਠੀਕ ਆ। ਤੇ 12 12 13 13 ਲੀਟਰ ਦੀ ਵੀਰਾਂ ਦਾ ਵੀ ਜਿਹੜੀ ਆ ਤਸੱਲੀ ਆ ਆਪਣੀ ਪੂਰੀ। ਸੋ ਖੋਲ ਕੇ ਦਿਖਾਵਾਂਗੇ ਦੋਸਤੋ ਤਸੱਲੀ ਦੇ ਨਾਲ, ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਆ ਜੀ।
ਖੋਲ ਖੋਲ ਕੇ ਲੰਮੀ ਤੋਰੀ ਇੱਧਰ ਨੂੰ ਇੱਥੇ
ਤੇ ਆਜੋ ਲੈਂਦੇ ਆ ਜਾਣਕਾਰੀ ਆਪਾਂ ਨਾਲ ਦੀ ਨਾਲ। ਲੈ ਜਾਓ ਜੀ, ਖੋਲ ਲਈਏ।
ਆ ਚੱਲ ਆਉਣ ਨੂੰ ਆਉਣ
ਅੱਛਾ ਭਾਜੀ ਸੰਧੂ ਸਾਹਿਬ, ਇਹ ਸੂਆ ਕਿੰਨਵਾਂ ਸੂਗੀ ਆਪਣੇ ਇੱਥੇ?
ਚੱਲ ਚੱਲ। ਸੰਧੂ ਸਾਹਿਬ ਇਹ ਲਿਆਂਦੀ ਦੂਜੇ ਕਰਕੇ ਆ।
ਦੂਜੇ ਕਰਕੇ ਲਈ ਸੀ,
ਹਾਂ, ਤੀਜਾ ਵੀ ਹੋ ਸਕਦਾ, ਪਰ ਤੇਰਾ ਮੈਂ ਹੈਗੀ ਦੂਜੇ ਹੀ।
ਠੀਕ ਹੈ ਜੀ।
ਰਾਜੀ ਰੂਈ ਚੰਗੀ, ਮੈਂ ਦੀ ਦੁੱਧ ਦੀ ਚੰਗੀ ਸਿਫਤ।
ਸੋ ਹੈਵੀ ਬਾਡੀ weight ਆ ਦੋਸਤੋ, ਪਹਿਲਾਂ ਮੈਂ ਜ਼ਿਕਰ ਕਰਤਾ ਸੀ, ਭਾਰੀ ਸਰੀਰਕ ਬਣਤਰ ਆ। ਸੂਆ ਦੂਜਾ ਮੰਨ ਕੇ ਖਰੀਦੀ ਸੀਗੀ ਤੇ ਥੋੜਾ ਹੋਰ ਲੰਮਾ ਤੋਰ ਦੋ, ਠੀਕ ਆ। ਦੂਜਾ ਸੂਆ ਮੰਨ ਕੇ ਖਰੀਦੀ ਹੈ ਦੋਸਤੋ ਵਪਾਰ ਦੀ ਲਾਈਨ 'ਚ, ਪਰ ਤੀਜਾ ਸੂਆ ਤੁਸੀਂ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਦਿੱਖ ਦੁੱਖ ਦੂਜੇ ਵਾਲੀ ਆ, ਪਰ ਤੀਜਾ ਵੀ ਹੋ ਸਕਦਾ, ਠੀਕ ਆ ਸੂਆ। ਤੇ ਹਵਾਨਾ ਸੋਹਣਾ, ਠੀਕ ਆ ਜੀ। ਲੇਵੇ ਦੀ ਅਡਰ ਦੀ ਕੁਆਲਿਟੀ ਦੀ ਜੇਕਰ ਗੱਲ ਕਰੀਏ ਤਾਂ ਬਿਲਕੁਲ ਆਹ ਰੋਕਿਓ ਜੀ ਮਾੜਾ ਜਿਹਾ, ਆਹ ਦੇਖੋ, ਠੀਕ ਆ।
ਦੂਜਾ।
ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਆਹ ਤੁਸੀਂ ਥਣ ਲੇਵਾ ਦੇਖੋ ਵੀ ਕਾਫੀ ਸੋਹਣੀ ਬਣਤਰ ਆ ਤੇ ਥਣ ਵੀ ਬਿਲਕੁਲ ਮੁੱਠੀ, ਠੀਕ ਆ। ਤੇ ਬਿਲਕੁਲ ਪਤਲੀ ਜਿਹੀ ਚਮੜੀ ਆ। ਤੇ ਆਹ ਜਿਹੜਾ ਬਹਿਣੀ ਵਾਲੇ ਪਾਸਿਓਂ ਥਣ ਤੁਹਾਨੂੰ ਚੈੱਕ ਕਰੋ ਜੀ, ਠੀਕ ਆ ਜੀ। ਸੱਜੇ ਖੱਬਿਓਂ ਜਿਹੜੇ ਬੰਨੇ ਉਹ ਮਰਜ਼ੀ ਚੈੱਕ ਕਰੋ ਵੀ ਇੱਕ ਸਾਰ ਥਣ, ਮੁੱਠੀ ਥਣ। ਤੇ ਆਹ ਕਮਾਲ ਗਈ ਜੀ, ਆਜੋ ਲੈ ਜਾਓ ਇਹਨੂੰ, ਠੀਕ ਆ। ਉਮੀਦ ਜਿਹੜੀ ਦੋਸਤੋ ਕੀਤੀ ਜਾ ਸਕਦੀ ਹੈ ਵੀ ਚੰਗੇ ਦੁੱਧ ਦੀ, ਕਿਉਂਕਿ ਹਵਾਨੇ ਦਾ ਸਟਰਕਚਰ ਬਣਤਰ ਦੱਸਦੀ ਪਈ ਹੈ ਵੀ ਦੁੱਧ ਘੱਟੋ ਘੱਟ 12-13 ਲੀਟਰ ਦੇਣਾ ਚਾਹੀਦਾ ਮੱਝ ਨੂੰ, ਕਿਉਂਕਿ ਪੂਰੀ ਲਹੂ ਪਿੱਤ ਵਾਲੀ ਆ, ਭਾਰੀ ਆ, ਵਜਨ ਲੋਡ ਵਾਲੀ ਆ। ਸੋ ਦੁੱਧ ਇਹਨਾਂ ਨਾਰਮਲ ਜਿਹੜਾ ਇਹਨੂੰ ਦੇਣਾ ਚਾਹੀਦਾ। ਬਾਕੀ ਚੰਗੀ ਸੇਵਾ ਤੇ ਉਸ ਤੋਂ ਵੱਧ ਦੀ ਉਮੀਦ ਤੁਸੀਂ ਕਰ ਸਕਦੇ ਜੇ। ਆਹ ਦੇਖੋ, ਠੀਕ ਆ, ਥਣ ਥੁਣ ਪੂਰਾ ਵੇਖੋ, ਮੁੱਠੀ ਥਣ, ਸਪੇਸ ਸੋਹਣੀ ਆ। ਬਾਕੀ ਰੇਟ ਭਾਅ ਪੜਤਾ ਜਿਹੜਾ ਉਹ ਵੀ ਆਪਾਂ ਪੁੱਛ ਲੈਂਦੇ ਆ। ਅੱਛਾ ਭਾਜੀ ਬਲਵਿੰਦਰ ਸਿੰਘ ਜੀ, ਬਾਕੀ ਤਿੱਪਣ ਤੁੱਪਣ ਤਾਂ ਵਧੀਆ, A1 ਇੱਕ ਫਸਟ ਕਲਾਸ।
ਹਾਂਜੀ। ਬਹੁਤ ਐ ਬੋਲਾ ਰਲਦਾ, ਆਪਾਂ ਤਿੱਪਣ ਦੀ ਗਰੰਟੀ ਫੁੱਲ ਦਿਆਂਗੇ, ਬਰਾਬਰ ਐ ਬੋਲਾ ਬਣਿਆ।
ਮੈਂ ਭਾਰ ਪਿੱਛੇ ਦੀ ਪੂਰੀ ਐ ਹਰ ਪਾਸੇ।
ਨਾ ਉਹਦੀ ਗਰੰਟੀ ਫੁੱਲ ਕੇ ਪਿੱਛੇ ਵਾਲੀ ਤਾਂ ਲੈਣੀ ਨਹੀਂ ਮੈਂ ਤੇ ਪਹਿਲਾਂ ਹੀ ਅਗਲੇ ਨੇ ਜਾ ਕੇ ਪੁੱਛੀਦਾ, ਕਿਉਂ ਆਪਾਂ ਤਾਂ ਅਗਲੇ ਨੇ ਸੇਵਾਦਾਰ ਆ, ਜਾਣੀਆਂ ਤਾਂ ਗਾਂਹ ਇਹ ਤੇ ਦਿਹਾੜੀ ਡੰਗ ਦੀਆਂ ਪ੍ਰਾਹੁਣੀਆਂ ਵਾ।
ਹਾਂ, ਮਾੜਾ ਪਸ਼ੂ ਹੀ ਨਹੀਂ ਖਰੀਦਿਆ ਕਦੀ ਤੇ। ਬਸ ਬਸ।
ਹਾਂਜੀ।
ਤੇ ਕਿੰਨਾ ਮੁੱਲ ਰਹੂਗਾ, ਡਿਮਾਂਡ ਫਿਰ ਕੀ ਕਰਦੇ ਪਏ?
ਸੰਧੂ ਸਾਹਿਬ, ਮੁੱਲ ਇਹਦਾ ਨਾ 80 ਤੇ ਨਾ 82, 80 ਚੋਂ 3 ਛੱਡ ਦਿਆਂਗੇ ਆਪਾਂ, ਛੱਡ ਦਿਆਂਗੇ।
ਹਾਂ, 80,000 ਚੋਂ 3, 77, 77,000 ਦੀ।
77 ਦੀ ਮੈਂ ਦੇ ਦਿਆਂਗੇ। ਆਧਾਰ ਤਾਂ ਭਾਵੇਂ ਇੱਥੇ 82 85 ਦੀ ਵੇਚ ਲਈਏ, ਚਲੋ ਆਪਾਂ ਇੰਨਾ ਵੀ
ਸੋ ਪਸ਼ੂ ਜਿਹੜਾ ਦੋਸਤੋ ਰਾਜੀ ਆ, ਫੁੱਲ ਬਟਾ ਫੁੱਲ, ਸੋਹਣੀ ਮੱਝ ਆ, 77,000 ਲੈ ਦੇ ਆ, ਠੀਕ ਆ ਜੀ।
ਹਫ਼ਤਾ ਲੈ ਜਾਣਾ, ਹਫ਼ਤਾ ਲੈ ਜਾਣਾ ਇਹਨੇ।
ਹਫਤਾ ਪੂਰਾ ਲੈ ਚੁੱਕੀ, ਜੇਕਰ ਹਫਤਾ ਲੈ ਗਈ ਤੇ ਬਾਈ ਮੈਨੂੰ ਲੱਗਦਾ ਵੀ ਪੂਰੀ ਤਸੱਲੀ ਕਰਵਾ ਦੂ, ਠੀਕ ਆ, ਪੰਡਾ ਪਾ ਦੂਗੀ।
ਬੜੀ ਬਣਦੀ ਮੈਂ ਬਹੁਤ ਜ਼ਿਆਦਾ ਬਣੂ, ਕਿਉਂ ਰਾਜੀ ਰੂਜੀ ਚੰਗੀ, ਸਾਂਭੀ ਚੰਗੀ ਹੈ।
ਲਓ ਜੀ, ਠੀਕ ਆ, 77,000 ਦੀ ਭਰਾਵੋ ਜਿਹੜੀ ਹਾਂ ਨਾ ਹੈ, ਤੇ 80,000 ਬਾਈ ਬਲਵਿੰਦਰ ਸਿੰਘ ਹੋਰਾਂ ਨੇ ਮੁੱਲ ਕੀਤਾ 80,000, ਠੀਕ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਜਿਹੜੀ ਅਗਲੀ ਤੁਹਾਨੂੰ ਮੱਝ ਦਿਖਾਉਣੀ ਹੈ ਉਹ ਵੀ ਤੋਹਫਾ ਹੀ ਆ, ਠੀਕ ਆ। ਵੱਡੀ ਮੱਝ ਆ, ਕੱਦ ਕਾਠ ਇਹ ਵੀ ਸੋਹਣਾ ਹੈਗਾ, ਸੋਹਣੀ ਆ, ਪਤਲੀ ਚਮੜੀ ਆ।
13 14 ਲੀਟਰ ਦੀ ਗਰੰਟੀ ਹੈ।
ਅੱਛਾ ਭਾਜੀ ਬਲਵਿੰਦਰ ਜੀ, ਕੀ ਇਹਦਾ ਡਿਟੇਲ ਕਿੰਨੀ ਆ ਅਗਲੀ ਸੈਕਿੰਡ ਨੰਬਰ ਦੀ?
ਇਹ ਸੰਧੂ ਸਾਹਿਬ ਲਿਆਂਦੀ ਤੇ ਤੀਜੇ ਕਰਕੇ ਆ।
ਤੀਜੇ ਕਰਕੇ ਲਈ ਸੀ?
ਹਾਂਜੀ।
ਅੱਛਾ ਜੀ।
ਤੇ ਸੂਆ ਵੱਧ ਵੀ ਹੋਏਗਾ ਤੇਰਾ, ਮੈਂ ਗੰਢ ਵਾਲੀ ਆ, ਦੁੱਧ ਵਾਲੀ, ਮੈਂ ਡੇਅਰੀ ਵਾਲੀ ਕੋਲ ਲੈਂਦੇ ਭਾਵੇਂ ਘਰ ਰੱਖਣਾ।
ਹਾਂ।
ਦੁੱਧ ਦੀ ਇਹਦੀ ਵੀ ਚੰਗੀ ਸਿਫਤ ਜੀ, 13 ਕਿਲੋ ਦੀ 14 ਕਿਲੋ ਦੀ ਗਰੰਟੀ ਮੈਂ ਦੀ ਇਹਦੀ ਵੀ।
13-14 ਕਿਲੋ ਦੀ।
ਹਾਂ, ਥਣ ਥੁਣ ਚੰਗੇ, ਤਿੱਪਣ ਤੁੱਪਣ ਚੰਗੀ ਆਈ।
ਤੀਜਾ ਮੰਨ ਕੇ ਲਈ ਆ, ਹੋ ਸਕਦਾ ਚੌਥਾ ਵੀ ਹੋਵੇ।
ਚੌਥਾ ਵੀ ਹੋ ਸਕਦਾ।
ਠੀਕ ਆ, ਤੀਜਾ ਮੰਨ ਕੇ ਦੋਸਤੋ ਖਰੀਦੀ ਆ, ਪਰ ਵਿਖਾਲਾ ਜਿਹੜਾ ਪਸ਼ੂ ਦਾ ਚਲੋ ਜੱਜਮੈਂਟ ਆ, ਤੀਜੇ ਕਰ ਲਓ, ਚੌਥੇ ਕਰ ਲਓ। ਠੀਕ ਆ, ਸੋ ਦਿਨ ਇਹ ਘੱਟੋ ਘੱਟ 10 ਲੈ ਜੂਗੀ, 10 ਦਿਨ ਲੈਂਦੀ ਆ।
ਇਹਨੇ 10 ਦਿਨ ਲੈ ਜਾਣੇ ਆ ਜੀ।
ਠੀਕ ਆ ਜੀ, 10 ਦਿਨ ਲੈ ਜੂਗੀ। ਬਾਕੀ ਬਣਾ ਥਣਾ ਜਿਹੜਾ ਤੁਸੀਂ ਆ ਵੇਖ ਲਓ, ਅੱਜ ਤਕਰੀਬਨ ਤਿਆਰੀ ਮੁਕੰਮਲ ਜਿਹੜੀ ਆ ਦੋਸਤੋ ਸਟਾਰਟ ਕਰ ਦਿੱਤੀ ਹੈ। ਠੀਕ ਆ, ਆਰੰਭ ਹੋ ਗਿਆ ਕੰਮ। ਬਾਕੀ 10 ਦਿਨਾਂ ਦੇ ਵਿੱਚ ਪੂਰਾ ਹਵਾਨਾ ਚੱਡਾ ਬਣਾ ਲੂਗੀ, ਜੇਕਰ 10 ਦਿਨ ਦੋਸਤੋ ਪੂਰੇ ਲੈ ਜਾਵੇ। ਠੀਕ ਆ, ਵੱਡੀ ਮੱਝ ਆ, ਪਤਲੀ ਚਮੜੀ ਆ, ਫੇਸ ਕੁਆਲਿਟੀ ਇੱਕ ਵਾਰੀ ਓਰੀਜਨਲ ਚੰਗੀ ਤਸੱਲੀ ਨਾਲ ਦੇਖ ਲਓ। ਠੀਕ ਆ, ਆਹ ਤੇ ਆਹ ਤੁਸੀਂ ਥਣ ਥੁਣ ਵੇਖੋ, ਥਣ ਲੇਵੇ ਦੋ ਮੱਝਾਂ ਦੇ ਵੀ ਜਿਹੜੇ ਦੋਸਤੋ ਬਿਲਕੁਲ ਕਮਾਲ ਦੇ ਆ। ਠੀਕ ਆ, ਤੇ
ਤੇ ਪਰ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀਆਂ ਆਈਆਂ ਐ, ਪੋਲੀਆਂ ਪਾਲੀਆਂ ਮੈਂ ਚੰਗੀਆਂ ਨੇ ਦੋਵੇਂ।
ਠੀਕ ਆ ਜੀ। ਤਿੱਪਣ ਬਾਈ ਜਾਂਦਾ ਵੀ ਬਿਲਕੁਲ ਚੰਗੀਆਂ ਨੇ, ਤਿੱਪਣ ਪਸ਼ੂ ਮਾੜਾ ਨਹੀਂਗਾ। ਵੈਸੇ ਜਿਹੜਾ ਦੋਸਤੋ ਪਸ਼ੂ ਪਹਿਲਾਂ ਗਾਵਾਂ ਵੀ ਆਈਆਂ ਨੇ, ਮੱਝਾਂ ਵੀ ਆਉਂਦੀਆਂ ਨੇ, ਇਸ ਘਰੇ ਬਹੁਤ ਪਸ਼ੂ ਦਿਖਾਉਂਦੇ ਰਹੀਦਾ ਤੇ ਪਸ਼ੂ ਕਦੀ ਕੋਈ ਕੰਪਲੇਂਟ ਵਾਲਾ ਨਹੀਂ ਹੁੰਦਾਗਾ। ਖੋਲ ਕੇ ਦਿਖਾ ਦਿਓ ਜੀ।
ਚੱਲ ਸੱਚੀ ਚੋਰ।
ਠੀਕ ਆ, ਸੋ
ਆ ਜਾ, ਆ ਜਾ।
ਇਹ ਹੈ ਲੋਕਲ ਬਰੀਡ ਹੀ ਆਪਣੇ ਲੋਕਲ ਹੀ ਹੈ ਨਾ ਜੀ,
ਹਾਂਜੀ, ਇਹਦਾ ਕਿਹੜੀ ਕਪੂਰ ਆ ਲਈ।
ਆ ਲਾਗੇ ਬੰਨੇ ਆਪਣੇ ਭੂਰਿਆਂ ਤੋਂ।
ਹਾਂਜੀ।
ਠੀਕ ਆ, ਤੁਰ ਫਿਰ ਕੇ ਜਿਹੜਾ ਦੋਸਤੋ ਪਸ਼ੂ ਆ ਨਿਕਲਦਾ ਲਾਗਲੇ ਪਿੰਡਾਂ ਦੇ ਵਿੱਚੋਂ ਤੇ ਘਰਾਂ ਦੇ ਵਿੱਚੋਂ ਹੀ ਪਸ਼ੂ ਖਰੀਦਿਆ ਜਾਂਦਾ। ਠੀਕ ਆ ਜੀ, ਕੋਈ ਪਸ਼ੂ ਜ਼ਿਆਦਾਤਰ ਕੋਈ ਬਾਹਰੋਂ ਨਹੀਂ ਆਉਂਦਾ ਗਾ, ਪਸ਼ੂ ਨੇੜੇ ਤੇੜੇ ਤੁਰ ਫਿਰ ਕੇ ਪਸ਼ੂ ਜਿਹੜਾ ਦੋਸਤੋ ਖਰੀਦ ਕਰਕੇ ਬਿਲਕੁਲ ਤੁਹਾਡੇ ਸਾਹਮਣੇ ਕਈ ਵਾਰ ਪਸ਼ੂ ਨੂੰ ਰੱਖਿਆ ਜਾਂਦਾ। ਤੇ ਆਹ ਦੇਖੋ ਜੀ। ਠੀਕ ਆ, ਠੀਕ ਆ। ਬਾਕੀ ਹਵਾਨਾ ਜਿਹੜਾ ਦੋਸਤੋ ਪੂਰਾ ਬਣਾਉਣਾ ਹੈ, ਢਿੱਲ ਢੁੱਲ ਜਿਹੜੀ ਆ ਨਾਰਮਲ ਤੁਹਾਨੂੰ ਦਿਸ ਵੀ ਰਹੀ ਆ, ਢਿੱਲ ਢੁੱਲ ਕਾਫੀ ਆ, ਪਿੱਠ ਪੁੜੇ ਦੀ ਕਾਫੀ ਚੌੜੀ ਆ ਉੱਤੋਂ। ਠੀਕ ਆ, ਰਾਜੀ ਆ, ਵਜਨ ਲੋਡ ਵਾਲੀ ਆ ਤੇ ਬਿਲਕੁਲ ਭਰਵਾਂ ਸਰੀਰ ਆ। ਤੇ ਮੱਝ ਇਹ ਵੀ ਘੱਟੋ ਘੱਟ ਦੋਸਤੋ ਦੁੱਧ ਤਕਰੀਬਨ ਚੰਗੇ ਦੀ ਉਮੀਦ ਕਰ ਸਕਦੇ ਆ। ਤੇ ਬਾਕੀ ਥਣ ਥੁਣ ਪੂਰਾ ਵਧੀਆ। ਠੀਕ ਹੈ ਜੀ, ਚਾਹੇ ਕਿਸੇ ਵੀਰ ਨੇ ਘਰੇ ਤਸੱਲੀ ਆਣ ਕੇ ਕਰਕੇ ਖਰੀਦਣਾ ਪਸ਼ੂ, ਚਾਹੇ ਆਨਲਾਈਨ ਖਰੀਦਣਾ, ਉਹ ਤੁਹਾਡੀ ਜ਼ਿੰਮੇਵਾਰੀ ਵੀ ਆ। ਬਾਕੀ ਪਸ਼ੂ ਤਸੱਲੀ ਵਾਲੇ ਆ। ਅੱਛਾ ਭਾਜੀ ਬਲਵਿੰਦਰ ਸਿੰਘ ਜੀ, ਕਿੰਨਾ ਮੁੱਲ ਇਸ ਦੂਜੇ ਨੰਬਰ ਵਾਲੀ ਮੱਝ ਦਾ?
ਸੰਧੂ ਸਾਹਿਬ ਮੁੱਲ ਆਪਾਂ ਇਹਦਾ ਵੀ ਲੈਣ ਦੇਣ ਵਾਲਾ ਹੀ ਕਰਨਾ ਵਾ, 80 ਨਹੀਂ ਕਰਨਾ, ਦੋ ਘੱਟ 80 ਨਹੀਂ ਕਰਨਾ।
ਹਾਂ
ਇਹ 75 ਦੀ ਮੈਂ ਪੂਰੇ ਦੇ ਦਿਆਂਗੇ।
ਹਾਂ ਨਾ 75,000 ਦੀ।
ਹਾਂ ਨਾ ਹੀ ਬਸ, ਹਾਂ ਨਾ ਹੀ 75,000 ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ ਨਾ ਜਿਹੜੀ ਦੋਸਤੋ 75,000 ਦੇ ਵਿੱਚ ਦਿੱਤੀ ਜਾਊਗੀ ਇਹ ਮੱਝ। ਠੀਕ ਆ, ਸੋ ਮੱਝ ਤੁਸੀਂ ਵੇਖ ਲਈ ਆ ਪ੍ਰੋਪਰ, ਠੀਕ ਹੈ ਜੀ। ਥਣ ਭਾਂਡਾ ਕਾਫੀ ਸੋਹਣਾ ਹੈਗਾ, ਸਾਫ਼ ਥਣ ਭਾਂਡੇ ਦੀ ਆ। ਤੇ ਦੋਵੇਂ ਪਸ਼ੂ ਜਿਹੜੇ ਦੋਸਤੋ ਵਧੀਆ ਨੇ। ਅੱਜ ਮੱਝਾਂ ਸੀ ਬਾਈ ਦੇ ਕੋਲ, ਦੋਵੇਂ ਢੁੱਕੀਆਂ ਨੇ, ਗੱਭਣ ਨੇ, ਕੋਈ 8 ਦਿਨ ਦੀ ਆ, ਕੋਈ ਹਫਤੇ ਦੀ ਆ, ਕੋਈ 10 ਦਿਨ ਦੀ। ਬਿਲਕੁਲ ਇੱਥੇ ਦੋਵੇਂ ਸਮਾਂ ਲੈ ਜਾਣਗੀਆਂ, ਠੀਕ ਆ। ਜ਼ਰੂਰ ਤੁਸੀਂ ਚਾਹਵਾਨ ਵੀਰ ਜਿਹੜੇ ਹੈਗੇ ਖਰੀਦ ਸਕਦੇ ਹੋ। ਨੰਬਰ ਆਪਾਂ ਲੈ ਕੇ ਤੁਹਾਡੇ ਨਾਲ ਬਿਲਕੁਲ ਸ਼ੇਅਰ ਕਰ ਦਿੰਨੇ ਆ। ਅੱਛਾ ਭਾਜੀ ਬਲਵਿੰਦਰ ਸਿੰਘ ਸੰਧੂ ਜੀ, ਆਪਣੇ ਕੰਟੈਕਟ ਨੰਬਰ ਜਿਹੜੇ ਜ਼ਰੂਰ ਦੇ ਦਈਏ।
ਤੇ ਮੋਬਾਈਲ ਨੰਬਰ ਹੈਗਾ ਜੀ 98146 05381।
ਠੀਕ ਹੈ ਜੀ।
ਹਾਂਜੀ, ਪਿੰਡ ਵਲਟੋਹਾ, ਸਰਦਾਰ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਬਲਵਿੰਦਰ ਸਿੰਘ ਸੰਧੂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸੰਦ ਆਉਣਗੀਆਂ ਮੱਝਾਂ ਦੋਸਤੋ ਤੁਹਾਨੂੰ, ਕੋਈ ਵੀਰ ਇੱਥੇ ਆਵੇ ਤੇ ਖਾਲੀ ਮੁੜੂਗਾ, ਉਹ ਕੰਮ ਨਹੀਂ ਹੈਗਾ ਗਾ। ਤਸੱਲੀ ਵਾਲੀਆਂ ਚੀਜ਼ਾਂ ਨੇ, ਜ਼ਰੂਰ ਤੁਸੀਂ ਹੱਥ ਪਾ ਲਿਓ, ਖਰੀਦ ਲਿਓ, ਠੀਕ ਆ। ਅੱਗੇ ਜਿਹੜੇ ਵੀਰ ਨੇ ਵਪਾਰ ਦੀ ਲਾਈਨ ਦੇ ਵਿੱਚ ਲੈ ਕੇ ਜਾਣੀਆਂ ਨੇ, ਦੋ ਪੈਸੇ ਨਫੇ ਦੇ ਉੱਤੇ ਤੁਸੀਂ ਅੱਗੇ ਸੇਲ ਵੀ ਕਰ ਸਕਦੇ ਹੋ, ਕੋਈ 5-4 ਦਿਨ ਅੱਗੇ ਸਾਂਭ ਕੇ ਤਿਆਰੀ ਦੇ ਵਿੱਚ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।